ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, ਆਪਣੇ ਜਿਹੜੇ ਆਂਗਣਵਾੜੀ ਦੀਆਂ ਭਰਤੀਆਂ ਨੇ, ਉਹ ਉਹਦਾ ਆਫੀਸ਼ੀਅਲ ਨੋਟੀਫਿਕੇਸ਼ਨ ਆਊਟ ਹੋ ਗਿਆ ਹੈ ਵੀ ਇਹਦਾ ਆਪਾਂ ਕਦੋਂ ਫਾਰਮ ਭਰ ਸਕਨੇ ਆ। ਤੇ ਆਓ ਹੁਣ ਆਪਾਂ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਦੱਸਾਂਗੇ ਪੂਰੀ ਜਾਣਕਾਰੀ। ਤਾਂ ਦੇਖੋ ਜੀ, ਕੁੱਲ ਪੋਸਟਾਂ ਨੇ ਜਿਹੜੀਆਂ, ਇਹ ਚੁਰਾਸੀ ਪੋਸਟਾਂ ਨੇ, ਠੀਕ ਹੈ ਜੀ। ਆਪਾਂ ਇਹਨਾਂ ਨੂੰ ਚੁਰਾਸੀ ਪੋਸਟਾਂ ਨੇ ਤੇ ਹੁਣ ਇਹਨਾਂ ਨੂੰ ਅਪਲਾਈ ਕਿਵੇਂ ਕਰਨਾ ਹੈ? ਤਾਂ ਦੋਸਤੋ, ਅਪਲਾਈ ਕਰਨ ਤੋਂ ਪਹਿਲਾਂ ਆਪਾਂ ਨੂੰ ਐਜੂਕੇਸ਼ਨ ਕੁਆਲੀਫਿਕੇਸ਼ਨ ਵੇਖਣੀ ਚਾਹੀਦੀ ਹੈ। ਆਪਣੇ ਕੋਲ ਹੋਣੀ ਚਾਹੀਦੀ ਹੈ ਦਸਵੀਂ ਤੇ ਛੇ ਛੇ ਮਹੀਨਿਆਂ ਦਾ ਹੀ ਪ੍ਰੈਕਟਿਸ, ਠੀਕ ਹੈ ਜੀ, ਬਸ। ਤੇ ਉਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਦੱਸਦਾ ਕਿ ਇਹਦੀ ਅਪਲਾਈ ਕਰਨ ਦੀ ਮਿਤੀ ਕਿੰਨੀ ਹੈ ਲਾਸਟ। ਤਾਂ ਦੇਖੋ ਜੀ, ਆ ਰਹੀਆਂ ਪੋਸਟਾਂ ਤੇ ਆ ਰਹੀ ਇਹਦੀ ਲਾਸਟ ਡੇਟ। ਤਾਂ ਦੇਖੋ ਜੀ, ਓਪਨਿੰਗ ਡੇਟ ਹੈਗੀ ਹੈ ਉੱਨੀ ਮਾਰਚ ਤੋਂ ਲੈ ਕੇ ਸਤਾਰਾਂ ਅਪ੍ਰੈਲ ਤੱਕ। ਤੇ ਦੋਸਤੋ, ਆਪਾਂ ਇਹਨਾਂ ਨੂੰ ਫਿਲ ਕਿਵੇਂ ਕਰਨਾ ਹੈ ਪੋਸਟਾਂ ਨੂੰ, ਉਹ ਵੀ ਤੁਹਾਨੂੰ ਦੱਸਦੇ ਹਾਂ। ਆ ਦੇਖੋ ਦੋਸਤੋ, ਸੌਰੀ ਦੋਸਤੋ, ਇਹ ਨਹੀਂ ਸੀਗਾ, ਆ ਰਹੀ ਫੀਸ, ਆ ਰਹੀ ਫੀਸ। ਤਾਂ ਦੋਸਤੋ, ਫੀਸ ਹੈਗੀ ਹੈ ਇਹਦੀ ਸੌ ਰੁਪਇਆ ਤੇ ਇਹਦੀ ਕੁਆਲੀਫਿਕੇਸ਼ਨ ਤੁਹਾਨੂੰ ਮੈਂ ਦੱਸ ਚੁੱਕਿਆ। ਤੇ ਇਹਦਾ ਜਿਹੜਾ ਫੀਸ ਕ੍ਰਾਈਟੀਰੀਆ ਸੌ ਰੁਪਇਆ ਹੈ ਤੇ ਉਸ ਤੋਂ ਬਾਅਦ ਜਿਹੜਾ ਪੇਪਰ ਹੋਏਗਾ ਤੇ ਹਾਊ ਉਹ ਐਲੀਜੀਬਿਲਟੀ ਕ੍ਰਾਈਟੀਰੀਆ ਤਾਂ ਦੋਸਤੋ ਆਪਾਂ ਨੇ ਉੱਥੇ ਦੱਸ ਦਿੱਤਾ। ਤੇ ਅਪਲਾਈ ਕਿਵੇਂ ਕਰਨਾ, ਆਪਾਂ ਡੀ ਪਲੱਸ ਬੀ ਔਨਲਾਈਨ ਇਹਦੇ 'ਤੇ ਜਾ ਕੇ ਅਪਲਾਈ ਕਰਨਾ ਹੈ। ਕਦੋਂ? ਅਠਾਰਾਂ ਮਾਰਚ ਨੂੰ, ਠੀਕ ਹੈ ਜੀ। ਡੇਟ ਨੋਟ ਕਰ ਲਓ, ਅਠਾਰਾਂ ਮਾਰਚ ਨੂੰ। ਤੇ ਹੁਣ ਇਹਦੇ ਵਾਸਤੇ ਪੇਪਰ ਪੇਪਰ ਦੋਸਤੋ ਇੱਕੋ ਤਰ੍ਹਾਂ ਦਾ ਹੋਏਗਾ ਪੇਪਰ, ਠੀਕ ਹੈ ਜੀ, ਜਿਹਦੇ ਵਿੱਚ ਆ ਕ੍ਰਾਈਟੀਰੀਆ ਹੈਗਾ। ਇੱਕ ਮਿੰਟ, ਸੌਰੀ, ਆਹ ਵਾਲਾ ਸਾਰਾ ਕੁਝ ਦੱਸਿਆ ਹੋਇਆ ਇਹਨਾਂ ਨੇ ਵੀ ਕੀ ਕੀ ਆਏਗਾ ਇਹਦੇ ਵਿੱਚ। ਜੇਕਰ ਤੁਹਾਨੂੰ ਸਿਲੇਬਸ ਚਾਹੀਦਾ ਹੋਏ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਤੇ ਆਪਣੇ Telegram ਚੈਨਲ 'ਤੇ ਤੁਹਾਨੂੰ ਇਹਦਾ ਸਿਲੇਬਸ ਵੀ ਮਿਲ ਜਾਏਗਾ। ਸੋ ਦੋਸਤੋ, ਇਹ ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਵੀ ਲੋਕਾਂ ਨੂੰ ਪਤਾ ਚੱਲ ਸਕੇ। ਧੰਨਵਾਦ ਜੀ।